ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਬਾਦਲ ਪਰਿਵਾਰ ਦੇ ਚੱਲਦੇ ਨਿੱਜੀ ਕਾਰੋਬਾਰਾਂ ਤੋਂ ਲੱਗਦਾ ਹੈ ਕਾਂਗਰਸੀ ਨੇਤਾ Sukhpal Khaira ਕੁਝ ਜ਼ਿਆਦਾ ਹੀ ਤੰਗ ਹੋ ਗਏ ਨੇ। ਖਾਲੀ ਹੋ ਰਹੇ ਸਰਕਾਰੀ ਖਜ਼ਾਨੇ ਦੀ ਫਿਕਰ ਖਹਿਰਾ ਸਾਹਿਬ ਨੂੰ ਹਰ ਦਿਨ ਸਤਾ ਰਹੀ ਹੈ। ਇਸ ਲਈ ਖਹਿਰਾ ਅੱਜ ਕੈਨੇਡਾ ਦੇ ਕਾਨੂੰਨ ਦੀ ਪੈਰਵੀ ਕਰ ਰਹੇ ਨੇ। ਸੁਣੋ ਖਹਿਰਾ ਨੇ ਕਿਵੇਂ ਲਿਆ ਬਾਦਲ ਪਰਿਵਾਰ ਦੇ ਚੱਲਦੇ ਕਾਰੋਬਾਰਾਂ ਨੂੰ ਨਿਸ਼ਾਨੇ ਤੇ ਤੇ ਕੀ ਕਹਿ ਰਿਹਾ ਖਹਿਰਾ ਦਾ ਇਹ ਨਵਾਂ ਕਾਨੂੰਨ।
ਦੇਖੋ, ਮੈਂ ਇੱਕ ਬੜਾ important conflict of interest law cite ਕੀਤਾ ਕੈਨੇਡਾ ਦਾ ਜੀ। ਇਸ ਲਾਅ ਦੇ ਮੁਤਾਬਕ ਕੋਈ ਵੀ ਸਿਆਸਤਦਾਨ, ਕੋਈ ਅਫਸਰ, ਕੋਈ ਤਾਕਤਵਰ ਆਦਮੀ ਆਪਣੀ ਪੋਜੀਸ਼ਨ ਪਾਵਰ 'ਚ ਬੈਠ ਕੇ ਆਪਣੇ ਵਪਾਰ ਨੂੰ ਕੋਈ ਫਾਇਦਾ ਨਹੀਂ ਦੇ ਸਕਦਾ, ਕੋਈ ਨੀਤੀ ਨਹੀਂ ਬਣਾ ਸਕਦਾ, ਕੋਈ ਪਾਲਿਸੀ ਨਹੀਂ ਦੇ ਸਕਦਾ, ਕੋਈ ਰੂਲਸ ਨਹੀਂ ਫਰੇਮ ਕਰ ਸਕਦਾ। ਲੇਕਿਨ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅੱਜ ਦੀ ਡੇਟ ਵਿੱਚ ਜਿਹੜੀ ਬਾਦਲ ਦੀ ਐਕਸਟੈਂਡਡ ਫੈਮਿਲੀ ਹੈ, ਬਾਦਲ, ਮਜੀਠੀਆ, ਕੈਰੋਂ, ਇਹਨਾਂ ਦੇ ਕੋਲ ਅੱਜ 55 ਚੋਂ 28 ਸਰਕਾਰੀ ਜਿਹੜੇ ਮਹਿਕਮੇ ਨੇ, ਮਿਨਿਸਟਰੀਆਂ ਨੇ, ਉਹ ਇਸ ਪਰਿਵਾਰ ਦੇ ਕੋਲ ਆ। ਔਰ ਇਹਨਾਂ ਦੇ ਜਿਹੜੇ ਵਪਾਰ ਨੇ ਪੰਜਾਬ ਦੇ ਵਿੱਚ, ਉਹ ਟਰਾਂਸਪੋਰਟ ਤੋਂ ਲੈ ਕੇ real estate, media, hospitality, hotels, bulk liquor, power, non conventional energy, ਹਰ ਪਾਸੇ ਇਹਨਾਂ ਦਾ ਵਪਾਰ, ਇਹਨਾਂ ਦੇ ਜਿਹੜੇ ਬਿਜ਼ਨਸ ਚੱਲ ਰਹੇ ਨੇ। ਆਪਣੇ ਬਿਜ਼ਨਸ ਨੂੰ ਫਾਇਦਾ ਦੇਣ ਲਈ ਇਹਨਾਂ ਲੋਕਾਂ ਨੇ, ਬਾਦਲਾਂ ਨੇ ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਵਾ ਔਰ ਇਸ ਤਰ੍ਹਾਂ ਕਰਕੇ ਇਹ ਇੱਕ ਡਾਇਰੈਕਟ ਕਨਫਲਿਕਟ ਵਿੱਚ ਆ ਜਾਂਦੇ ਨੇ ਵਿਦ the state. ਜਿਹੜਾ ਪੈਸਾ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਜਾਣਾ ਚਾਹੀਦਾ ਸੀਗਾ, ਉਹ ਸਾਰਾ ਪੈਸਾ ਬਾਦਲਾਂ ਦੀ ਜੇਬ ਵਿੱਚ ਜਾ ਰਿਹਾ। ਛੋਟੀ ਜਿਹੀ ਮਿਸਾਲ ਕਿ ਟਰਾਂਸਪੋਰਟ ਜਿਹੜਾ ਪਿੱਛੇ ਮੋਗਾ ਕਾਂਡ ਹੋਇਆ, ਰੌਲਾ ਪਿਆ, ਔਰ ਇਹਦੇ 'ਚ ਇਹਨਾਂ ਦੇ ਕੋਲ ਇਸ ਵੇਲੇ 400 ਬੱਸ ਨੇ, ਜਿਹੜੀਆਂ ਤਾਂ ਵੱਡੀਆਂ ਅਮੀਰਾਂ ਦੀਆਂ ਚੜ੍ਹਨ ਵਾਲੀਆਂ ਬੱਸਾਂ ਨੇ, air condition luxury coaches, Mercedes ਔਰ ਵੋਲਵੋ ਦੀਆਂ, ਉਹਨਾਂ ਦੇ ਤਾਂ ਜਿਹੜਾ ਟੈਕਸ ਸਟਰਕਚਰ ਹੈਗਾ ਉਹ ਘੱਟ ਰੱਖਿਆ ਹੋਇਆ ਬਾਦਲ ਪਰਿਵਾਰ ਨੇ। ਲੇਕਿਨ ਜਿਹੜੀਆਂ ਗਰੀਬਾਂ ਦੇ ਚੜ੍ਹਨ ਵਾਲੀਆਂ ਬੱਸਾਂ ਨੇ, ਚਾਹੇ ਉਹ ਪੀਆਰਟੀਸੀ ਚਾਹੇ ਪੰਜਾਬ ਰੋਡਵੇਜ਼, ਉਹਨਾਂ ਦਾ ਟੈਕਸ ਸਟਰਕਚਰ ਜਾਣ ਕੇ ਜ਼ਿਆਦਾ ਰੱਖਿਆ ਤਾਂ ਕਿ ਸਰਕਾਰੀ ਕੰਪਨੀਆਂ ਫੇਲ ਹੋ ਜਾਣ ਤੇ ਸਾਡੇ ਵਪਾਰ ਜਿਹੜਾ ਉਹਨਾਂ ਨੂੰ ਫਾਇਦਾ ਦਿੱਤਾ ਜਾ ਸਕੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.